Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕੋ ਹਰ ਹਰ ਰੋਜਗਾਰ। ਹੇ ਪ੍ਰਭ ਪਰਮੇਸ਼ਰ, ਮੈਨੂੰ ਮਸਕੀਨ ਗਰੀਬ ਨੂੰ ਆਪ ਜੀ ਦੇ ਨਾਮ ਦਾ ਹੀ ਆਧਾਰ ਕਹੀਏ ਆਸਰਾ ਹੈ। ਹੇ ਹਰ ਪਰਮੇਸ਼ਰ ਜੀ, ਜ਼ਿੰਦਗੀ ਦੇ ਹਰ ਹਰੇਕ ਦਿਨ ਵਿੱਚ ਖੱਟੀ ਖੱਟਣ ਵਾਸਤੇ ਆਪ ਜੀ ਦਾ ਨਾਮ ਹੀ ਰੋਜ਼ਗਾਰ ਉਪਜੀਵਕਾ ਰੋਜੀ ਹੈ। ਸੰਚਣ ਕੋ ਹਰ ਏਕੋ ਨਾਮ, ਹਲਤ ਪਲਤ ਤਾ ਕੈ ਆਵੈ ਕਾਮ। ਹੇ ਹਰ ਪਰਮੇਸ਼ਰ, ਪਰਲੋਕ ਲਈ ਵੀ ਸੰਚਣ ਇਕੱਤਰ ਕਰਨ ਵਾਸਤੇ ਇੱਕ ਤੁਹਾਡਾ ਨਾਮ ਰੂਪੀ ਧਨ ਹੀ ਹੈ, ਕਿਉਂਕਿ ਜਿਹੜੇ ਗੁਰਮੁਖ ਜਨ ਨਾਮ ਜਪਦੇ ਹਨ ਉਹਨਾਂ ਦੇ ਨਾਮ ਹਲਤ ਇਸ ਲੋਕ ਤੇ ਪਲਤ ਪਰਲੋਕ ਵਿੱਚ ਸਹਾਇਤਾ ਕਰਨ ਦੇ ਕੰਮ ਆਉਂਦਾ ਹੈ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵਹਿ ਗੁਣ ਏਕ ਨਿਰੰਕਾਰ। ਰਹਾਉ। ਜਿਹੜੇ ਪੁਰਖ ਪ੍ਰਭ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਹੋਏ ਆ, ਉਹਨਾਂ ਨੂੰ ਬੇਅੰਤ ਰੰਗ ਆਨੰਦ ਪ੍ਰਾਪਤ ਹੋਇਆ ਅਤੇ ਉਹ ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਇੱਕ ਨਿਰੰਕਾਰ ਪਾਰਬ੍ਰਹਮ ਪਰਮੇਸ਼ਰ ਦੇ ਹੀ ਗੁਣ ਗਾਉਂਦੇ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਅੱਗੇ ਪ੍ਰਸ਼ਨ ਸੀ ਕਿ ਸੰਤ ਜਨਾਂ ਦੀ ਇਸ ਲੋਕ ਵਿੱਚ ਵਡਿਆਈ ਕਿਉਂ ਹੁੰਦੀ ਹੈ? ਪਾਤਸ਼ਾਹ ਉੱਤਰ ਦਿੰਦੇ ਆ, ਸਾਧ ਕੀ ਸੋਭਾ ਅਤ ਮਸਕੀਨੀ, ਸੰਤ ਵਡਾਈ ਹਰ ਜਸ ਦੀ ਚੀਨੀ। ਅਤ ਅਤਿਅੰਤ ਮਸਕੀਨੀ ਗਰੀਬੀ ਭਾਵ ਬਹੁਤਾ ਨਿਮਰਤਾ ਵਾਲਾ ਸੁਭਾਅ ਹੋਣੇ ਕਰਕੇ ਸਾਧ ਮਹਾਤਮਾ ਜਨਾਂ ਦੀ ਇਸ ਲੋਕ ਵਿੱਚ ਸੋਭਾ ਵਡਿਆਈ ਹੁੰਦੀ ਹੈ। ਫਿਰ ਪ੍ਰਸ਼ਨ ਸੀ ਕਿ ਸੰਤ ਜਨਾਂ ਦੀ ਪਰਲੋਕ ਵਿੱਚ ਵਡਿਆਈ ਕਿਉਂ ਹੁੰਦੀ? ਤਾਂ ਗੁਰ ਉੱਤਰ ਦਿੰਦੇ, ਸੰਤ ਮਹਾਤਮਾ ਜਨਾਂ ਦੀ ਵਡਿਆਈ ਪਰਮੇਸ਼ਰ ਦਾ ਜਸ ਕਰਨੇ ਕਰਕੇ ਪਰਲੋਕ ਵਿੱਚ ਚੀਨੀ ਜਾਣੀ ਜਾਂਦੀ ਹੈ। ਫਿਰ ਪ੍ਰਸ਼ਨ ਸੀ, ਜੇ ਬੈਕੁੰਠ ਵਿੱਚ ਸੰਤ ਚਲੇ ਜਾਣ ਤਾਂ ਆਨੰਦ ਕਿਉਂ ਹੈ? ਗੁਰ ਉੱਤਰ ਹੈ, ਆਨੰਦ ਸੰਤਨ ਕੈ ਭਗਤ ਗੋਵਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਗੋਵਿੰਦ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨੇ ਕਰਕੇ ਸੰਤ ਮਹਾਤਮਾ ਜਨਾਂ ਦੇ ਤਾਈਂ ਬੈਕੁੰਠ ਵਿੱਚ ਵੀ ਆਨੰਦ ਆਨੰਦ ਹੀ ਹੈ। ਫਿਰ ਪ੍ਰਸ਼ਨ ਸੀ, ਜੇ ਸੰਤ ਜਨ ਬ੍ਰਹਮ ਲੋਕ ਵਿੱਚ ਚਲੇ ਜਾਣ ਉੱਥੇ ਸੁੱਖ ਕਿਉਂ ਹੈ? ਤਾਂ ਸਤਿਗੁਰੂ ਉੱਤਰ ਦਿੰਦੇ, ਸਾਰੀਆਂ ਚਿੰਦ ਚਿੰਤਾਵਾਂ ਦੇ ਅੰਦਰੋਂ ਬਿਨਸੀ ਨਾਸ਼ ਹੋਣੇ ਕਰਕੇ ਸੰਤ ਜਨਾਂ ਦੇ ਤਾਈਂ ਬ੍ਰਹਮ ਲੋਕ ਵਿੱਚ ਸੁੱਖ ਹੀ ਹੈ। ਜਹ ਸਾਧ ਸੰਤਨ ਹੋਵਹਿ ਇਕੱਤਰ, ਤਹ ਹਰ ਜਸ ਗਾਵਹਿ ਨਾਦ ਕਵਿਤ। ਜਿੱਥੇ ਸਾਧ ਸ੍ਰੇਸ਼ਟ ਤੇ ਸੰਤਨ ਸਾਸ ਗਿਰਾਸ ਨਾਮ ਜਪਣ ਵਾਲੇ ਮਹਾਤਮਾ ਜਨ ਇਕੱਠੇ ਹੁੰਦੇ ਆ, ਉੱਥੇ ਪਰਮੇਸ਼ਰ ਦੇ ਜਸ ਕੀਰਤਨ ਨੂੰ ਨਾਦ ਵਾਜਿਆਂ ਦੇ ਨਾਲ ਕਵਿਤ ਕਾਵਿ ਰਚਨਾ ਰਲਾ ਕੇ ਗਾਉਂਦੇ ਆ। ਹਰੀ ਦੇ ਜਸ ਰੂਪ ਨਾਦ ਸ਼ਬਦ ਤੇ ਕਵਿਤ ਪਰਮਾਰਥੀ ਕਵਿਤਾ ਗਾਉਂਦੇ ਹਨ। ਸਾਧ ਸਭਾ ਮਹਿ ਆਨੰਦ ਬਿਸਰਾਮ। ਸਾਧ ਮਹਾਤਮਾ ਜਨਾਂ ਦੀ ਸਭਾ ਸੰਗਤ ਇਕੱਤਰਤਾ ਵਿੱਚ ਆਨੰਦ ਸਰੂਪ ਵਿੱਚ ਬਿਸਰਾਮ ਟਿਕਾ ਹੁੰਦਾ ਹੈ। ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ। ਉਹਨਾਂ ਮਹਾਤਮਾ ਜਨਾਂ ਦੀ ਸੰਗਤ ਨੂੰ ਉਹ ਪੁਰਖ ਪਾਉਂਦਾ ਜਿਸ ਦੇ ਮੱਥੇ ਉੱਤੇ ਨਿਸ਼ਕਾਮ ਕਰਮਾਂ ਦੇ ਲੇਖ ਲਿਖੇ ਹੋਏ ਹਨ। ਦੋਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਅਸੀਂ ਤਾਂ ਪ੍ਰਤੱਖ ਮਨ ਬੁੱਧ ਰੂਪੀ ਦੋਵੇਂ ਹੱਥ ਜੋੜ ਕੇ ਇਹ ਅਰਦਾਸ ਬੇਨਤੀ ਕੀਤੀ ਹੈ, ਕਰੀ ਭਾਵ ਕਰਦੇ ਹਾਂ ਕਿ ਅਸੀਂ ਉਹਨਾਂ ਪਿਆਰੇ ਸੰਤ ਜਨਾਂ ਦੇ ਚਰਨ ਪਖਾਰ ਹੁੰਦਾ ਧੋ ਕੇ ਗੁਣਤਾਸ ਗੁਣਾਂ ਦੇ ਖਜ਼ਾਨੇ waheguru ਦੇ ਨਾਮ ਅੰਮ੍ਰਿਤ ਨੂੰ ਕੀਰਤਨ ਰੂਪ ਵਿੱਚ ਆਖਣਾ ਕਰੀਏ। ਪ੍ਰਭ ਦਇਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾ ਧੂਰ। ਹੇ ਪ੍ਰਭ ਪਰਮੇਸ਼ਰ ਜੀ, ਆਪ ਜੀ ਪਿੱਛੇ ਵੀ ਦਇਆ ਦੇ ਆਲ ਘਰ ਸੀ, ਹੁਣ ਕਿਰਪਾਲ ਕਿਰਪਾਲੂ ਹੋ ਤੇ ਸਾਰਿਆਂ ਦੇ ਹਜੂਰ ਨੇੜੇ ਸਾਹਮਣੇ ਹੋ। ਹੇ ਦਇਆ ਦੇ ਘਰ ਕਿਰਪਾਲੂ ਪ੍ਰਭ ਪਰਮੇਸ਼ਰ ਜੀ, ਜਿਨ੍ਹਾਂ ਸੰਤ ਜਨਾਂ ਦੇ ਹਰ ਵਕਤ ਤੁਸੀਂ ਹਜੂਰ ਨਿਕਟ ਵਸਦੇ ਹੋ, ਜੋ ਮਹਾਤਮਾ ਜਨ ਦਇਆਵਾਨ ਸਾਰਿਆਂ ਤੇ ਕਿਰਪਾ ਕਰਨ ਵਾਲੇ ਪ੍ਰਭ ਪਰਮੇਸ਼ਰ ਨੂੰ ਹਜੂਰ ਨਜ਼ਦੀਕ ਜਾਣਦੇ ਹਨ। ਸਤਿਗੁਰੂ ਜੀ ਕਥਨ ਕਰਦੇ ਅਸੀਂ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਕੇ ਜਿਉਂਦੇ ਹਾਂ। ਧਨਾਸਰੀ ਮਹੱਲਾ ਪੰਜਵਾਂ। ਜਦੋਂ ਸੁਲਹੀ ਖਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਚੜ੍ਹਾਈ ਕਰਕੇ ਆ ਰਿਹਾ ਸੀ, ਉਸ ਵਕਤ ਬਹੁਤ ਸਾਰੇ ਲੋਕ ਡਰਦੇ ਸ੍ਰੀ ਅੰਮ੍ਰਿਤਸਰ ਸਾਹਿਬ ਛੱਡ ਕੇ ਜਾਣ ਲੱਗੇ। ਸਤਿਗੁਰੂ ਸਾਹਿਬ ਜੀ ਨੇ ਉਸ ਵਕਤ ਗੌੜੀ ਰਾਗ ਵਿੱਚ ਗਰੀਬਾਂ ਉੱਪਰ ਜੇ ਖਿੰਜੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮਹਿ ਸਾੜੀ, ਪਾਵਨ ਅੰਗ ਇੱਕ ਸੌ ਨੜਿਨਵੇਂ ਤੇ ਇਹ ਸ਼ਬਦ ਉਚਾਰਿਆ ਸੀ। ਸੁਲਹੀ ਖਾਂ ਕੋਠੇ ਵਿੱਚ ਆਵੇ ਵਿੱਚ ਸੜ ਕੇ ਮਰ ਗਿਆ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਤੱਕ ਨਾ ਪਹੁੰਚ ਸਕਿਆ। ਉਸ ਵੇਲੇ ਪਰਮੇਸ਼ਰ ਦਾ ਧੰਨਵਾਦ ਕਰਦਿਆਂ ਸਤਿਗੁਰਾਂ ਨੇ ਬਹੁਤ ਸਾਰੇ ਰੱਖਿਆ ਦੇ ਸ਼ਬਦ ਉਚਾਰਨ ਕੀਤੇ, ਜਿਨ੍ਹਾਂ ਵਿੱਚ ਇੱਕ ਇਹ ਸ਼ਬਦ ਵੀ ਉਚਾਰਨ ਕੀਤਾ ਹੋਇਆ ਹੈ: ਸੋ ਕਤ ਡਰੈ ਜੇ ਖਸਮ ਸੰਭਾਰੈ।
ਹੇ ਭਾਈ, ਜਿਹੜਾ ਪੁਰਖ ਖਸਮ ਮਾਲਕ ਪਰਮੇਸ਼ਰ ਨੂੰ ਸਮਾਰੈ ਯਾਦ ਕਰਦਾ ਹੈ, ਉਹ ਕਿਸ ਵਾਸਤੇ ਡਰਨਾ ਕਰੇ? ਉਹ ਕਿਸੇ ਪੁਰਖ ਜਾਂ ਜਮ ਆਦਿ ਤੋਂ ਨਹੀਂ ਡਰਦਾ। ਡਰ ਡਰ ਪਚੇ ਮਨਮੁਖ ਵਿਚਾਰੇ ਰਹਾਉ। ਹਾਂ, ਮਨ ਦੇ ਆਖੇ ਲੱਗਣ ਵਾਲੇ ਵਿਚਾਰੇ ਤੁਛ ਪੁਰਖ ਮਾਇਆ ਦੇ ਮੋਹ ਦੇ ਵਿਕਾਰਾਂ ਦੇ ਜਮਾਂ ਦੇ ਡਰਾਏ ਹੋਏ ਡਰ ਕੇ ਭੈ ਕਰਕੇ ਖੱਪ ਰਹੇ ਆ, ਭਾਵ ਨਾਸ਼ ਹੋ ਰਹੇ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਸਿਰ ਉਪਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵ। ਜਿਨ੍ਹਾਂ ਦੇ ਸਿਰ ਉੱਤੇ ਮਾਤਾ ਮਾਂ ਤੇ ਪਿਤਾ ਪਿਓ ਦੀ ਨਿਆਈਂ ਗੁਰਦੇਵ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਰਾਖੇ ਹੋਏ, ਜਿਨ੍ਹਾਂ ਸਤਿਗੁਰਾਂ ਦਾ ਸਰੂਪ ਸਫਲ ਸਹਿਤ ਗਿਆਨ ਫਲਦੇ ਹੈ ਅਤੇ ਜਿਨ੍ਹਾਂ ਦੀ ਸੇਵ ਟਹਿਲ ਮਨ ਨੂੰ ਨਿਰਮਲ ਉੱਜਲ ਕਰਨ ਵਾਲੀ ਹੈ। ਏਕ ਨਿਰੰਜਨ ਜਾ ਕੀ ਰਾਸ, ਮਿਲ ਸਾਧ ਸੰਗਤ ਹੋਵਤ ਪਰਗਾਸ। ਜਿਨ੍ਹਾਂ ਗੁਰਸਿੱਖਾਂ ਦੀ ਇੱਕ ਨਿਰੰਜਨ ਪਰਮੇਸ਼ਰ ਦਾ ਨਾਮ ਹੀ ਰਾਸ ਪੂੰਜੀ ਹੈ, ਉਹਨਾਂ ਗੁਰਸਿੱਖਾਂ ਦੀ ਸਤ ਸੰਗਤ ਦੇ ਵਿੱਚ ਮਿਲ ਕੇ ਪਰਮੇਸ਼ਰ ਦੇ ਅਪਰੋਖ ਗਿਆਨ ਦਾ ਪ੍ਰਗਾਸ ਚਾਨਣਾ ਹੁੰਦਾ ਹੈ। ਜੀਅਨ ਕਾ ਦਾਤਾ ਪੂਰਨ ਸਭ ਠਾਏ, ਕੋਟ ਕਲੇਸ਼ ਮਿਟੈ ਹਰ ਨਾਏ। ਜੋ ਪਰਮੇਸ਼ਰ ਸਾਰਿਆਂ ਜੀਵਾਂ ਦਾ ਦਾਤਾ ਅਤੇ ਸਾਰਿਆਂ ਥਾਵਾਂ ਵਿੱਚ ਪੂਰਨ ਵਿਆਪਕ ਹੈ, ਉਸ ਪਰਮੇਸ਼ਰ ਦਾ ਨਾਏ ਕਹੀਏ ਨਾਮ ਜਪਣੇ ਕਰਕੇ ਕਰੋੜਾਂ ਜਨਮਾਂ ਦੇ ਅਵਿਦਿਆ, ਅਸਮਤਾ ਆਦਿ ਕਲੇਸ਼ ਮਿਟ ਜਾਂਦੇ ਆ। ਜਨਮ ਮਰਨ ਸਗਲਾ ਦੁਖ ਨਾਸੈ, ਗੁਰਮੁਖ ਜਾ ਕੈ ਮਨ ਤਨ ਬਾਸੈ। ਉਹਨਾਂ ਪੁਰਖਾਂ ਦੇ ਬ੍ਰਹਮ ਗਿਆਨ ਹੋਣੇ ਕਰਕੇ ਜੰਮਣ ਮਰਨ ਦੇ ਸਾਰੇ ਦੁੱਖ ਕਸ਼ਟ ਨੱਸ ਜਾਂਦੇ, ਜਿਨ੍ਹਾਂ ਗੁਰਮੁਖਾਂ ਦੇ ਗੁਰਾਂ ਦੁਆਰਾ ਮਨ ਤਨ ਵਿੱਚ ਪਰਮੇਸ਼ਰ ਦਾ ਨਾਮ ਵਸ ਜਾਂਦਾ ਹੈ। ਜਿਸਨੋ ਆਪ ਲਏ ਲੜ ਲਾਏ, ਦਰਗਹਿ ਮਿਲੈ ਤਿਸੈ ਹੀ ਜਾਏ। ਹਾਂ, ਜਿਨ੍ਹਾਂ ਗੁਰਮੁਖ ਜਨਾਂ ਨੂੰ ਗੁਰਾਂ ਦੀ ਕਿਰਪਾ ਦੁਆਰਾ ਪਰਮੇਸ਼ਰ ਆਪ ਆਪਣੇ ਸ਼ਰਨ ਰੂਪੀ ਲੜ ਪੱਲੇ ਵਿੱਚ ਲਾ ਲੈਂਦਾ, ਉਹਨਾਂ ਨੂੰ ਹੀ ਦਰਗਾਹ ਸੱਚਖੰਡ ਵਿੱਚ ਬੈਠਣ ਲਈ ਜਾਏ ਜਗ੍ਹਾ ਮਿਲਦੀ ਆ। ਸੇਈ ਭਗਤ ਜੇ ਸਾਚੇ ਭਾਣੇ ਜਮਕਾਲ ਤੇ ਭਏ ਨਿਕਾਣੇ। ਉਹ ਪੁਰਖ waheguru ਦੇ ਅਸਲੀ ਭਗਤ ਉਪਾਸ਼ਕ ਹਨ ਜਿਹੜੇ ਸੱਚੇ ਪਰਮੇਸ਼ਰ ਦਾ ਭਾਣੇ ਹੁਕਮ ਮੰਨਦੇ ਆ, ਜੋ ਸੱਚੇ ਨੂੰ ਭਾਣੇ ਪਾ ਗਏ ਆ। ਉਹ ਜਮਕਾਲ ਕਾਲ ਕਰਨ ਵਾਲੇ ਜਮਾਂ ਤੋਂ, ਜਮ ਜੰਮਣ ਮਰਨ ਰੂਪ ਕਾਲ ਸਮੇਂ ਤੋਂ, ਜਮ ਅਤੇ ਕਾਲ ਮੌਤ ਤੋਂ ਦੀ ਨਿਕਾਣੇ ਕਾਣ ਤੋਂ ਰਹਿਤ ਹੋਏ ਆ। ਭਾਵ ਉਹਨਾਂ ਨੂੰ ਕਿਸੇ ਦਾ ਅਹਿਸਾਨਮੰਦ ਨਹੀਂ ਹੋਣਾ ਪੈਂਦਾ। ਸਾਚਾ ਸਾਹਿਬ ਸੱਚ ਦਰਬਾਰ, ਕੀਮਤ ਕੌਣ ਕਹੈ ਵਿਚਾਰ। ਉਹ ਸੱਚਾ ਤ੍ਰੈਕਾਲ ਅਬਾਧ ਰੂਪ ਤੇ ਮਾਇਆ ਬਿਰਤੀ ਦੁਆਰਾ ਸਭ ਦਾ ਸਾਹਿਬ ਮਾਲਕ ਹੈ। ਉਸ ਦਾ ਸੱਚਖੰਡ ਰੂਪੀ ਸਤਸੰਗਤ ਰੂਪੀ ਸਰੂਪ ਰੂਪੀ ਦਰਬਾਰ ਵੀ ਸੱਚਾ ਹੈ। ਉਸ ਪਰਮੇਸ਼ਰ ਦਾ ਸਰੂਪ ਦਾ ਕੀਮਤ ਮੁੱਲ ਵਿਚਾਰ ਵਿਚਾਰ ਕਰਕੇ ਕੌਣ ਕਹਿ ਸਕਦਾ? ਉਸ ਪਰਮੇਸ਼ਰ ਦੇ ਗੁਣਾਂ ਦੀ ਕੀਮਤ ਨੂੰ ਨਿਰਣਾ ਕਰਕੇ ਕੌਣ ਕਹਿ ਸਕਦਾ? ਕੋਈ ਨਹੀਂ ਕਹਿ ਸਕਦਾ। ਘਟ ਘਟ ਅੰਤਰ ਸਗਲ ਆਧਾਰ, ਨਾਨਕ ਜਾਚੈ ਸੰਤ ਰੇਣਾਰ। ਜੋ ਚਾਰ ਖਾਣੀਆਂ ਦੇ ਜੀਵਾਂ ਦੇ ਘਟਾਂ ਘਟਾਂ ਅੰਦਰ ਨਿਵਾਸ ਕਰਦਾ ਹੈ ਤੇ ਸਾਰਿਆਂ ਦਾ ਆਧਾਰ ਆਸਰਾ ਰੂਪ ਹੈ, ਆਦਿਸ਼ਠਾਨ ਰੂਪ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਅੱਗੇ ਬੇਨਤੀ ਕਰਕੇ ਉਹਨਾਂ ਬ੍ਰਹਮ ਗਿਆਨੀ ਸੰਤ ਮਹਾਤਮਾ ਜਨਾਂ ਦੇ ਚਰਨਾਂ ਦੀ ਰੇਣਾਰ ਧੂੜੀ ਜਾਚੈ ਮੰਗਣਾ ਕਰੋ। ਧਨਾਸਰੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਸਤਿਗੁਰੂ ਸਾਹਿਬ ਜੀ ਨੇ ਵਡਾਲੀ ਸਾਹਿਬ ਤੋਂ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨਿਵਾਸ ਕੀਤਾ ਸੀ, ਉਸ ਵੇਲੇ ਸਤਿਗੁਰੂ ਜੀ ਨੇ ਪਹਿਲਾਂ ਮੰਗਲ ਕਰਦਿਆਂ ਸ਼ਬਦ ਉਚਾਰਨ ਕੀਤਾ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪਾਇਆ ਜਾਂਦਾ ਹੈ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਹੇ waheguru, ਸ੍ਰੀ ਅੰਮ੍ਰਿਤਸਰ ਸਾਹਿਬ ਰੂਪੀ ਘਰ ਵਿੱਚ ਵੀ ਤੇ ਬਾਹਰ ਵਡਾਲੀ ਸਾਹਿਬ ਵਿੱਚ ਵੀ, ਸਰੂਪ ਰੂਪੀ ਘਰ ਵਿੱਚ ਤੇ ਬਾਹਰ ਸੰਸਾਰ ਦੇ ਵਿਵਹਾਰ ਕਾਲ ਵਿੱਚ ਤੁਹਾਡਾ ਹੀ ਭਰਵਾਸਾ ਭਰੋਸਾ ਆਸਰਾ ਹੈ, ਕਿਉਂਕਿ ਤੂੰ ਹਰ ਵਕਤ ਆਪਣੇ ਪਿਆਰੇ ਜਨ ਸੇਵਕਾਂ ਦੇ ਅੰਗ ਸੰਗ ਰਹਿੰਦਾ ਹੈ। ਸਦਾ ਅੰਗ ਸੰਗੇ ਅਭੰਗੰ ਬਿਭੂਤੇ, ਤੂੰ ਨਾਲ ਰਹਿੰਦਾ ਹੈ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਹੇ ਆਪਣੇ ਸਾਡੇ ਪ੍ਰੀਤਮ ਪਿਆਰੇ ਪਰਮੇਸ਼ਰ ਜੀ, ਆਪ ਜੀ ਕਿਰਪਾ ਐਸੀ ਮਿਹਰ ਦੀ ਦ੍ਰਿਸ਼ਟੀ ਕਰੋ ਜਿਸ ਕਰਕੇ ਹੇ ਹਰ ਪਰਮੇਸ਼ਰ ਜੀ, ਅਸੀਂ ਰੰਗ ਪ੍ਰੇਮ ਨਾਲ ਆਪ ਜੀ ਦਾ ਨਾਮ ਜਪਣਾ ਕਰੀਏ, ਪ੍ਰੇਮ ਨਾਲ ਨਾਮ ਜਪ ਕੇ ਆਪ ਜੀ ਦਾ ਰੂਪ ਹੋ ਜਾਈਏ।
ਜਨ ਕੋ ਪ੍ਰਭ ਆਪਣੇ ਕਾ ਤਾਣ। ਹੇ ਆਪਣੇ ਸਾਡੇ ਪਰਮੇਸ਼ਰ ਜੀ, ਸਾਨੂੰ ਜੇ ਸੇਵਕਾਂ ਨੂੰ ਆਪ ਜੀ ਦਾ ਹੀ ਤਾਣ ਬਲ ਹੈ। ਸਾਨੂੰ ਸੇਵਕ ਜਨਾਂ ਨੂੰ ਆਪ ਦੇ ਪ੍ਰਭ ਪਰਮੇਸ਼ਰ ਦਾ ਹੀ ਵਿਵੇਕ ਰੂਪ ਤਾਣ ਬਲ ਹੈ। ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਜੋ ਕੁਝ ਤੂੰ ਕਰਦਾ ਹੈ ਤੇ ਜੋ ਕੁਝ ਤੂੰ ਦਾਸ ਪਾਸੋਂ ਪ੍ਰੇਰ ਕੇ ਕਰਾਉਂਦਾ ਹੈ, ਸਾਨੂੰ ਸਾਕ ਹੀ ਉਹੀ ਮਸਲਤ ਮਸ਼ਵਰਾ ਸਲਾਹ ਪ੍ਰਵਾਨ ਪ੍ਰਵਾਨ ਨੀਕ ਹੈ। ਰਹਾਉ। ਪਾਤਸ਼ਾਹ ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਪਤ ਪਰਮੇਸ਼ਰ ਗਤ ਨਾਰਾਇਣ ਧਨ ਗੋਪਾਲ ਗੁਣ ਸਾਖੀ। ਹੇ ਪਰਮੇਸ਼ਰ ਜੀ, ਇਸ ਲੋਕ ਵਿੱਚ ਵੀ ਤੂੰ ਪਤ ਇੱਜ਼ਤ ਰੱਖਣ ਵਾਲਾ ਹੈ ਤੇ ਹੇ ਨਾਰਾਇਣ ਪਰਮੇਸ਼ਰ ਤੂੰ ਹੀ ਪਰਲੋਕ ਵਿੱਚ ਗਤ ਗਤੀ ਕਰਨ ਵਾਲਾ ਹੈ। ਹੇ ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਜੀ, ਤੁਹਾਡਾ ਨਾਮ ਹੀ ਸਾਡਾ ਧਨ ਹੈ। ਜਿਹੜੇ ਤੁਹਾਡੇ ਗੁਣ ਹਿਰਦੇ ਵਿੱਚ ਧਾਰਨ ਕਰਨੇ ਹਨ, ਇਹੋ ਹੀ ਲੋਕ ਪਰਲੋਕ ਵਿੱਚ ਸਾਖੀ ਹੁੰਦਾ ਗਵਾਹੀ ਗਵਾਹੀ ਦੇਣ ਵਾਲੇ ਹਨ। ਚਰਨ ਸਰਨ ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਅਕਾਲ ਪੁਰਖ ਦੇ ਚਰਨਾਂ ਦੀ ਸਰਨ ਓਟ ਦਾਸਾ ਭਾਵ ਧਾਰ ਕੇ ਧਾਰਨ ਕੀਤੀ ਹੈ, ਪਰ ਪਰਮੇਸ਼ਰ ਦੇ ਸੰਤ ਜਨਾਂ ਨੇ ਹੀ ਇਹ ਬਿਧ ਵਿਧੀ ਜਾਣੀ ਹੈ। ਜੋ ਦਾਸ ਸੇਵਕ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਵਿੱਚ ਰਹਿੰਦੇ, ਉਹਨਾਂ ਪਰਮੇਸ਼ਰ ਦੇ ਸੰਤ ਜਨਾਂ ਨੇ ਉਸ ਦੀ ਪ੍ਰਾਪਤੀ ਦੀ ਇਹ ਬਿਧ ਵਿਧੀ ਜਾਣਨਾ ਕੀਤੀ ਹੈ। ਸੋ ਇੱਥੇ ਨੋਟ ਕਰਨ ਵਾਲੀ ਆਪ ਸਾਧ ਸੰਗਤ ਜੀ, ਆਪ ਜੀ ਦੇ ਇਹ ਗਿਆਨ ਵਾਲੀ ਗੱਲ ਹੈ। ਸ੍ਰੀ ਦਮਦਮਾ ਸਾਹਿਬ ਦਾ ਜੋ ਪਾਠ ਦਾਸ ਹਰ ਤੇ ਵਿਸਰਾਮ ਲਾ ਕੇ ਹੀ ਹੈ, ਪਰ ਕਈ ਗਿਆਨੀ Singh ਇਸ ਤੁਕ ਦਾ ਅਰਥ ਦੂਸਰੇ ਹਰ ਤੇ ਵਿਸਰਾਮ ਲਾ ਕੇ ਇਉਂ ਵੀ ਕਰਦੇ ਆ, ਚਰਨ ਸਰਨ ਨਾਨਕ ਦਾਸ ਹਰ ਹਰ ਸੰਤੀ ਇਹ ਬਿਧ ਜਾਤੀ। ਪਰ ਆਪਾਂ ਪਾਠ ਕੀਤਾ ਸੀ ਚਰਨ ਸਰਨ ਨਾਨਕ ਦਾਸ ਹਰ, ਹਰ ਸੰਤੀ ਇਹ ਬਿਧ ਜਾਤੀ। ਆਪਾਂ ਪਹਿਲੇ ਹਰ ਤੇ ਵਿਸਰਾਮ ਲਾਇਆ, ਦੂਜੇ ਤੇ ਪਹਿਲੇ ਤੇ ਵਿਸਰਾਮ, ਫਿਰ ਦੂਜੇ ਤੇ ਜਮਕ। ਸੋ ਇਸ ਤਰ੍ਹਾਂ ਆਪਾਂ ਪਾਠ ਕੀਤਾ ਸੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਸੇਵਕ ਜਨਾਂ ਨੇ ਦਾਸਾ ਭਾਵ ਧਾਰ ਕੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਚਰਨਾਂ ਦੀ ਸਰਨ ਓਟ ਗ੍ਰਹਿਣ ਕੀਤੀ ਹੈ, ਪਰੰਤੂ ਇਹ ਬਿਧ ਜੁਗਤੀ ਸੰਤ ਜਨਾਂ ਨੇ ਜਾਣੀ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।